ਸਾਡੀ ਕੌਮ ਦੀ ਜੜ੍ਹਾਂ ਮਜ਼ਬੂਤ ਹੋਣਗੀਆਂ ਨਾ ਪਿਆਰਿਓ, ਉਸ ਕੌਮ ਨੂੰ ਕੋਈ ਡਿਗਾ ਨਹੀਂ ਸਕਦਾ। ਜੇ ਸਾਡੀ ਕੌਮ ਦੀ ਜੜ੍ਹਾਂ ਹੀ ਮਜ਼ਬੂਤ ਨਹੀਂ ਹਨ, ਸਾਡੀ ਕੌਮ ਦੇ ਵਿੱਚ ਬੱਚੇ ਹੀ ਪਰਮਾਤਮਾ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਨਾਲ ਨਹੀਂ ਜੁੜੇ ਹੋਏ, ਤੇ ਫਿਰ ਕੋਈ ਵੀ ਸਾਡੀ ਕੌਮ ਨੂੰ ਗਿਰਾ ਸਕਦਾ ਹੈ, ਲਾਲਚ ਦੇ ਸਕਦਾ ਹੈ, ਧਮਕਾ ਸਕਦਾ ਹੈ। ਵਿਚਾਰ ਕਰੀਏ, ਬਾਬਾ ਜੋਰਾਵਰ ਸਿੰਘ ਜੀ ਕਿਉਂ ਨਹੀਂ ਡੋਲੇ, ਬਾਬਾ ਫਤਿਹ ਸਿੰਘ ਜੀ ਕਿਉਂ ਨਹੀਂ ਡੋਲੇ? ਪਤਾ ਹੈ ਕਿਉਂ ਪਿਆਰਿਓ? ਕਿਉਂਕਿ ਉਹਨਾਂ ਦੇ ਅੰਦਰ ਇੱਕ ਪ੍ਰੇਮ ਸੀ, ਇੱਕ ਚਾਅ ਸੀ ਕਿ ਜੋ ਤੋਂ ਪ੍ਰੇਮ ਖੇਲਣ ਕਾ ਚਾਉ, ਬਾਣੀ ਨਾਲ ਖੇਲਣ ਦਾ ਚਾਅ, ਮੌਤ ਨਾਲ ਖੇਲਣ ਦਾ ਚਾਅ ਵੀ ਉਦੋਂ ਆਉਂਦਾ ਹੈ ਜਦ ਬੱਚਾ ਬਾਣੀ ਨਾਲ ਜੁੜਦਾ ਹੈ। ਸੋ ਆਪ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਪਿਆਰਿਓ, ਆਪਣੇ ਬੱਚਿਆਂ ਨੂੰ ਲਾਲਚ ਦਿਓ, ਬਾਣੀ ਨਾਲ ਜ਼ਰੂਰ ਜੋੜੋ, ਕਿਉਂਕਿ ਆਉਣ ਵਾਲਾ ਸਮਾਂ ਗੁਰੂ ਪਿਆਰੇ ਬਹੁਤ ਹੀ ਭਿਆਨਕ ਹੈ ਸਾਡੀ ਕੌਮ ਤੇ। ਅੱਜ ਆਪ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ, ਆਪਣੇ ਬੱਚਿਆਂ ਨੂੰ ਬਾਣੀ ਨਾਲ ਜੋੜੋ, ਕਿਉਂਕਿ ਅੱਜ ਸਾਡੀ ਜੜ੍ਹਾਂ ਮਜ਼ਬੂਤ ਹੋ ਜਾਣਗੀਆਂ ਨਾ, ਕੱਲ੍ਹ ਨੂੰ ਸਾਨੂੰ ਕੋਈ ਡਿਗਾ ਨਹੀਂ ਸਕਦਾ। ਕੋਈ ਲਾਲਚ ਦੇਵੇ ਅਸੀਂ ਨਹੀਂ ਡੋਲ ਸਕਦੇ। ਅਸੀਂ ਇਹ ਕਵਾਂਗੇ ਨਾ, ਸਾਡਾ ਪਿਤਾ ਗੁਰੂ ਗ੍ਰੰਥ ਸਾਹਿਬ ਜੀ ਹੈ, ਅਸੀਂ ਇਹਨੂੰ ਪਿਆਰ ਕਰਦੇ ਹਾਂ।